ਇੱਕ ਡਰ ਦੁਨੀਆ ਦਾ, ਦੂਜੀ ਤਾਂਘ ਸੱਜਣ ਦੀ, ਤੀਜੀ ਉਮਰ ਗੁਜ਼ਰਦੀ ਜਾਏ। ਦੁਹਾਈ ਪਾ ਪਾ ਮੈਂ ਰੋਵਾਂ ਰੱਬਾ, ਤੈਨੂੰ ਮਾਸਾ ਤਰਸ ਨਾ ਆਵੇ। ਮੈਨੂੰ ਜੁਦਾਈ ਨਾਲੋਂ ਮੌਤ ਦੇ ਦੇ ਤੇ ਮੇਰੀ ਮੁਸ਼ਕਲ ਹੱਲ ਹੋ ਜਾਵੇ। ਉਹ bulleh shah ਅਸਾਂ ਰੱਬ ਉਹਨੂੰ ਮੰਨਣਾ, ਜਿਹੜਾ ਵਿਛੜੇ ਯਾਰ ਮਿਲਾਵੇ, ਜਿਹੜਾ ਵਿਛੜੇ ਯਾਰ ਮਿਲਾਵੇ। ਤੇ ਕਿਸੇ ਨੇ ਸ਼ਹਿਦ ਦੀ ਮੱਖੀ ਨੂੰ ਪੁੱਛਿਆ ਏ, ਖੂਬ ਨਾਲ ਸ਼ਾਖਾਂ ਛੱਤਾਂ ਜੋੜਦੀ ਤੂੰ। ਸਮਝਦਾਰ ਇਹ ਸਮਝ ਨਹੀਂ ਸਕਿਆ, ਕਿਵੇਂ ਫੁੱਲਾਂ ਵਿੱਚੋਂ ਰਸਾਂ ਨੂੰ ਲੋੜਦੀ ਤੂੰ। ਕਰ ਤਵਾਫ ਫਲ ਤੇ ਬੈਠ ਜਾਵੇਂ, ਨਹੀਂ ਪੀਤਾ ਮੱਕੜ ਮਰੋੜਦੀ ਤੂੰ। ਨੁਕਤਾ ਦੱਸ ਸਰਦਾਰ ਖੁਦਾ ਕਰਕੇ, ਕਿਵੇਂ ਫੁੱਲਾਂ ਵਿੱਚੋਂ ਸ਼ਹਿਦ ਨਿਚੋੜਦੀ ਤੂੰ। ਤੇ ਮੱਖੀ ਸ਼ਹਿਦ ਦੀ ਆਖਿਆ ਆ ਦੱਸਾਂ, ਮੈਂ ਕੋਈ ਇਲਮ ਨਹੀਂ ਪੜ੍ਹਦੀ, ਹਾਜ਼ਰ ਨਾਜ਼ਰ ਸਰਕਾਰ ਨੂੰ ਸਮਝ ਕੇ ਤੇ ਸੱਤਾਂ ਮੰਜ਼ਲਾਂ ਵਿੱਚੋਂ ਮਕਸੂਦ ਪੜ੍ਹਦੀ। ਹਸਦ ਬੁਗਜ਼ ਨਿਕਾਲ ਕੇ ਦਿਲੋਂ ਜਾਨੋਂ, ਬਾਝ ਅਸਮਾਦ ਵਿੱਚ ਮਜ਼ੂਦ ਪੜ੍ਹਦੀ। ਹੁੰਦਾ ਸ਼ਹਿਦ ਨਸੀਬ ਸਰਦਾਰ ਸਾਈਆਂ, ਕਮਲੀ ਵਾਲੇ ਤੇ ਜਦੋਂ ਦਰੂਦ ਪੜ੍ਹਦੀ, ਕਮਲੀ ਵਾਲੇ ਤੇ ਜਦੋਂ ਦਰੂਦ ਪੜ੍ਹਦੀ। ਤੇ ਜਿਸ ਯਾਰ ਤੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਯਾਰ ਨਾ ਸਮਝੀ। ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀ। ਉਹ bulleh shah, ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ। ਤੇਰੀਆਂ ਹੱਸ ਹੱਸ ਕੇ ਅੱਖਾਂ ਕਿਉਂ ਸੁੱਜ ਗਈਆਂ ਨੇ, ਕੀ ਦੁੱਖ ਹੈ? ਤੇਰੀਆਂ ਹੱਸ ਹੱਸ ਕੇ ਅੱਖਾਂ ਕਿਉਂ ਸੁੱਜ ਗਈਆਂ ਨੇ, ਓਏ ਕੀ ਦੁੱਖ ਹੈ? ਤੇ ਗੂੰਗੇ ਨੂੰ ਖਵਾਬ ਵਿੱਚ ਰੱਬ ਮਿਲਿਆ, ਪਰ ਉਹ ਦੱਸ ਨਹੀਂ ਸਕਿਆ, ਆਹ ਦੁੱਖ ਹੈ। ਤੇ ਖੁਸਰੇ ਨੇ ਕਿਸੇ ਦੇ ਬੱਚੇ ਨੂੰ ਖਿਡਾਇਆ, ਉਹ ਜੰਮ ਨਹੀਂ ਸਕਿਆ, ਆਹ ਦੁੱਖ ਹੈ। ਤੇ ਅੰਮਾ ਨੇ ਪੁੱਤਰ ਦਾ ਸਵੈਟਰ ਉਣਿਆ, ਨੂੰਹ ਨੂੰ ਚੰਗਾ ਨਹੀਂ ਲੱਗਾ, ਓਏ ਆਹ ਦੁੱਖ ਹੈ। ਤੇ ਬੋਲਾ ਜੇ ਰੱਬ ਨੂੰ ਮੁਖਾਤਿਬ ਹੋ ਕੇ ਆਖੇ, ਮੈਂ ਨੁਸਰਤ ਨਹੀਂ ਸੁਣਿਆ, ਆਹ ਦੁੱਖ ਹੈ। ਤੇ ਸਲਾਬ ਵਿੱਚ ਰੁੜੇ ਸਮਾਨ ਦੀ ਖੈਰ ਯਾਰ, ਪਰ ਮਾਈ ਦਾ ਚਰਖਾ ਨਹੀਂ ਲੱਭਾ, ਹਾਏ ਆਹ ਦੁੱਖ ਹੈ। ਤੇ ਉਹਦੇ ਪੁੱਤਰ ਨੇ ਅੰਗਰੇਜ਼ੀ ਵਿੱਚ ਗੱਲ ਕੀਤੀ, ਹਾਏ ਪੰਜਾਬੀ ਬੋਲ ਨਹੀਂ ਸਕਿਆ, ਓਏ ਆਹ ਦੁੱਖ ਹੈ।
ਤੇ ਪੰਜ ਭਰਾਵਾਂ ਕੋਲੋਂ ਵੀ, ਓਏ ਵੇਖ ਯਾਰ, ਪੰਜ ਭਰਾਵਾਂ ਕੋਲੋਂ ਵੀ ਬਾਪ ਪਲ ਨਹੀਂ ਸਕਿਆ। ਹਾਏ ਆਹ ਦੁੱਖ ਹੈ, ਹਾਏ ਆਹ ਦੁੱਖ ਹੈ। ਤੇ ਉਹ ਮੰਨਣਾ ਵੀ ਕਾਹਦਾ ਮੰਨਣਾ ਏ, ਕਦੇ ਮੰਨ ਲਿਆ ਤੇ ਕਦੇ ਮੰਨਣਾ ਹੀ ਨਾ। ਸਿਦਕ ਯਕੀਨ ਦਾ ਕੀ ਫਾਇਦਾ, ਕਦੇ ਬੰਨ੍ਹ ਲਿਆ ਤੇ ਕਦੇ ਬੰਨ੍ਹਿਆ ਹੀ ਨਾ। ਤੇਰੇ ਸਾਹਮਣੇ ਤਰ ਗਏ ਯਕੀਨ ਵਾਲੇ, ਤੂੰ ਬਦਲਿਆ ਵੰਨ ਸਵੰਨਿਆ ਨਾ। ਸਿਦਕ ਸੋਨੀ ਦਾ ਵੇਖ ਸਰਦਾਰ ਸਈਆਂ, ਘੜਾ ਕੱਚਾ ਵੇਖ ਕੇ ਫਿਰ ਵੀ ਭੰਨਿਆ ਹੀ ਨਾ, ਘੜਾ ਕੱਚਾ ਵੇਖ ਕੇ ਫਿਰ ਵੀ ਭੰਨਿਆ ਹੀ ਨਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।